ਮੈਂ ਤੁਹਾਨੂੰ ਨੇੜੇ ਕਰਕੇ ਵੀ ਦਿਖਾ ਦਿੰਦਾ, ਹਨਾ। ਇਹ ਇਹਦੀ ਵੀਡੀਓਗ੍ਰਾਫੀ ਕਰ ਰਿਹਾ, ਪਰ ਆਪਣੇ ਬੰਦੇ ਤਾਂ ਲਗਭਗ ਸਾਰੇ ਘਰੋਂ ਘਰੀ ਜਾ ਕੇ ਪੈ ਗਏ, ਸਾਰੀ ਰਾਤ ਮਸ਼ੀਨਾਂ ਰਹੀਆਂ। ਚੰਗੀ ਗੱਲ ਹੈ ਇਹ ਨਤੀਜੇ ਸਾਰਥਕ ਹੋਣ। ਪਰ ਇਸ ਸੀਟ ਉੱਤੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਦੇਸ਼ ਦੀ ਪ੍ਰਧਾਨ ਮੰਤਰੀ ਦਾ ਕਤਲ ਹੋਇਆ। ਆ ਤੁਸੀਂ ਦੇਖ ਹੀ ਰਹੇ ਹੋ ਸਾਰੇ ਬੰਦੇ ਜਿਹੜੇ ਇਹਦੇ ਨਾਲ ਆ ਰਹੇ ਨੇ, ਕਹਿ ਲਓ ਵੀ ਇਹ ਉਹ ਬੰਦੇ ਨੇ, ਮਜ਼ਦੂਰ ਨੇ, ਜਿਨ੍ਹਾਂ ਨੇ ਚੱਕ ਕੇ ਰੱਖਣੀਆਂ ਮਸ਼ੀਨਾਂ ਜਾਂ ਕਰਨੀਆਂ, ਹਨਾ। ਇਹਨਾਂ ਚੋਂ ਕਿੰਨੇ ਕੁ ਆਪਣੇ ਬੰਦੇ ਨੇ, ਤੁਸੀਂ ਨਿਗਾਹ ਮਾਰ ਹੀ ਲਓ ਧਿਆਨ ਨਾਲ, ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਪੰਜਾਬ ਦੇ ਵਿੱਚ ਚੋਣਾਂ ਹੋਈਆਂ ਤੇ ਮੈਂ ਫਰੀਦਕੋਟ ਸੰਸਦੀ ਹਲਕੇ ਦੇ ਕਾਲਜ, ਬਲਜਿੰਦਰਾ ਕਾਲਜ ਦੇ ਵਿੱਚ ਖੜ੍ਹਾ ਹਾਂ। ਲਗਭਗ 6 ਵਜੇ ਤੱਕ VOTING ਸੀ ਤੇ 8 ਵਜੇ ਤੱਕ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਵੋਟਾਂ ਜਿਹੜੀਆਂ ਸੀ ਉਹ ਪੈ ਚੁੱਕੀਆਂ ਸੀ। ਉਸ ਤੋਂ ਬਾਅਦ ਕੁਝ ਕਾਰਵਾਈ ਹੁੰਦੀ ਹੈ, ਪ੍ਰੈਜ਼ਾਈਡਿੰਗ ਅਫਸਰ ਤੇ ਉਹਨਾਂ ਦੇ ਸਹਿਯੋਗੀਆਂ ਨੇ ਮਸ਼ੀਨਾਂ ਸੀਲ ਕਰਕੇ ਜਿਹੜੀਆਂ ਹੈਗੀਆਂ ਭੇਜਣੀਆਂ ਹੁੰਦੀਆਂ। ਇਹ ਸਾਰੀਆਂ ਮਸ਼ੀਨਾਂ ਫਰੀਦਕੋਟ ਸੰਸਦੀ ਹਲਕੇ ਦੀਆਂ ਦੋ ਜਗ੍ਹਾ ਤੇ ਰਾਤ ਨੂੰ ਇਕੱਠੀਆਂ ਹੋ ਕੇ ਸਟਰੋਂਗ ਰੂਮ ਜਿਹੜੇ ਹੈਗੇ ਆ ਉਹ ਸੀਲ ਹੋਣੇ ਸੀ। ਮਾਨਯੋਗ ਡਿਪਟੀ ਕਮਿਸ਼ਨਰ ਦੇ ਨਾਲ ਗੁਰਸੇਵਕ ਸਿੰਘ ਜਵਾਹਰਕੇ ਹੋਰਾਂ ਦੀ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਇਹ ਮਸ਼ੀਨਾਂ ਰਾਤ ਦੇ 12, 12:30 ਵਜੇ ਤੱਕ ਪਹੁੰਚ ਜਾਣਗੀਆਂ। ਪਰੰਤੂ ਫਰੀਦਕੋਟ ਬਰਜਿੰਦਰਾ ਕਾਲਜ ਦੇ ਵਿੱਚ ਇਹ ਮਸ਼ੀਨਾਂ ਸਾਰੀ ਰਾਤ ਨਹੀਂ ਆਈਆਂ, ਸਟਰੋਂਗ ਰੂਮ ਖੁੱਲ੍ਹਾ ਰਿਹਾ। ਹੁਣ ਕੋਟਕਪੂਰੇ ਦੀਆਂ ਮਸ਼ੀਨਾਂ ਆ ਸਾਹਮਣੇ ਜਿਹੜਾ ਕੈਂਟਰ ਤੁਸੀਂ ਦੇਖ ਰਹੇ ਹੋ, ਇਹਦੇ ਉੱਤੇ ਹੁਣ ਆ ਰਹੀਆਂ ਨੇ ਔਰ ਸਮਾਂ ਲਗਭਗ ਜਿਹੜਾ ਹੈ ਉਹ 5:45 ਵਜੇ ਦਾ ਹੋ ਚੁੱਕਿਆ ਹੈ। ਦੇਖੋ, ਅਫਸਰਾਂ ਦੇ ਨਾਲ ਜਿਹੜੀ ਗੱਲ ਹੋਈ ਆ, ਉਹਦੇ 'ਚ ਇਹ ਹੈ ਕਿ ਇੱਥੇ ਲਗਾਤਾਰ ਜਿਹੜਾ ਹੈਗਾ ਕੈਮਰੇ ਚੱਲ ਰਹੇ ਨੇ ਤੇ ਇਸੇ ਤਰ੍ਹਾਂ ਜਦੋਂ ਮਸ਼ੀਨਾਂ ਅਲੱਗ-ਅਲੱਗ ਵਿਧਾਨ ਸਭਾ ਹਲਕਿਆਂ ਦੇ ਵਿੱਚ ਵੀ ਪਹੁੰਚੀਆਂ, ਉੱਥੇ ਵੀ ਕੈਮਰੇ ਜਿਹੜੇ ਹੈਗੇ ਆ ਚੱਲ ਰਹੇ ਆ ਔਰ ਉਹ ਲਾਈਵ ਕੈਮਰੇ ਜ਼ਿਲ੍ਹਾ ਪੱਧਰ ਦੇ ਉੱਤੇ ਰਿਟਰਨਿੰਗ ਅਫਸਰ ਦੀ ਨਿਗਰਾਨੀ 'ਚ ਨੇ ਜਾਂ ਕਹਿ ਲਓ ਵੀ ਉਹ ਪੰਜਾਬ ਪੱਧਰ ਤੱਕ ਨਿਗਰਾਨੀ 'ਚ ਨੇ। ਪਰੰਤੂ ਆਪਾਂ ਜਾਣਦੇ ਹਾਂ ਕਿ ਇੱਥੇ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਕੀ ਕੀ ਕਰ ਸਕਦੀਆਂ, ਕਿਉਂਕਿ ਖਾਸ ਤੌਰ ਦੇ ਉੱਤੇ ਜਿਹੜਾ ਇਹ ਸੰਸਦੀ ਸੀਟ ਹੈ, ਇਸ ਸੀਟ ਉੱਤੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਦੇਸ਼ ਦੀ ਪ੍ਰਧਾਨ ਮੰਤਰੀ ਦਾ ਕਤਲ ਹੋਇਆ ਔਰ ਅਮਰ ਸ਼ਹੀਦ ਸਰਦਾਰ ਬੇਅੰਤ ਸਿੰਘ ਹੋਰਾਂ ਦਾ ਜਿਹੜਾ ਸੁਪੁੱਤਰ ਹੈ, ਉਹ ਚੋਣ ਲੜ ਰਿਹਾ ਹੈ। ਆ ਤੁਸੀਂ ਦੇਖ ਹੀ ਰਹੇ ਹੋ ਸਾਰੇ ਬੰਦੇ ਜਿਹੜੇ ਇਹਦੇ ਨਾਲ ਆ ਰਹੇ ਨੇ, ਕਹਿ ਲਓ ਵੀ ਇਹ ਉਹ ਬੰਦੇ ਨੇ, ਮਜ਼ਦੂਰ ਨੇ, ਜਿਨ੍ਹਾਂ ਨੇ ਚੱਕ ਕੇ ਰੱਖਣੀਆਂ ਮਸ਼ੀਨਾਂ ਜਾਂ ਕਰਨੀਆਂ, ਹਨਾ। ਇਹਨਾਂ ਚੋਂ ਕਿੰਨੇ ਕੁ ਆਪਣੇ ਬੰਦੇ ਨੇ, ਤੁਸੀਂ ਨਿਗਾਹ ਮਾਰ ਹੀ ਲਓ ਧਿਆਨ ਨਾਲ, ਹਨਾ। ਐਸਡੀਐਮ ਸਾਹਿਬ ਇਸ ਗੱਡੀ ਦੇ ਵਿੱਚ ਜਾ ਰਹੇ ਨੇ। ਕੈਮਰੇ ਵਾਲਾ ਬੰਦਾ ਜਿਹੜਾ ਹੈਗਾ, ਤੁਸੀਂ ਸਾਹਮਣੇ ਦੇਖ ਰਹੇ ਹੋ, ਮੈਂ ਤੁਹਾਨੂੰ ਨੇੜੇ ਕਰਕੇ ਵੀ ਦਿਖਾ ਦਿੰਦਾ, ਹਨਾ। ਇਹ ਇਹਦੀ ਵੀਡੀਓਗ੍ਰਾਫੀ ਕਰ ਰਿਹਾ, ਪਰ ਆਪਣੇ ਬੰਦੇ ਤਾਂ ਲਗਭਗ ਸਾਰੇ ਘਰੋਂ ਘਰੀ ਜਾ ਕੇ ਪੈ ਗਏ, ਸਾਰੀ ਰਾਤ ਮਸ਼ੀਨਾਂ ਰਹੀਆਂ। ਚੰਗੀ ਗੱਲ ਹੈ ਇਹ ਨਤੀਜੇ ਸਾਰਥਕ ਹੋਣ, ਪਰ ਸਾਧ ਸੰਗਤ ਜੀ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਕੋਈ ਵੀ ਚੋਣ ਸਰਵੇ ਜਿਹੜਾ ਚੈਨਲਾਂ ਤੇ ਚੱਲ ਰਿਹਾ ਹੈ, ਉਹ ਪੰਜਾਬ ਦੇ ਵਿੱਚ ਕਿਸੇ ਵੀ ਆਜ਼ਾਦ ਉਮੀਦਵਾਰ ਨੂੰ ਇਹ ਨਹੀਂ ਦਿਖਾ ਰਿਹਾ ਕਿ ਉਹ ਜਿਹੜਾ ਆਜ਼ਾਦ ਉਮੀਦਵਾਰ ਹੈਗਾ, ਉਹ ਜਿੱਤ ਰਿਹਾ ਪੰਜਾਬ 'ਚ। ਰਾਤ ਮੇਰੀ ਰਤਨਦੀਪ ਸਿੰਘ ਧਾਲੀਵਾਲ, ਜਿਹੜੇ ਕਿ ਮਤਲਬ YouTube channel ਚਲਾਉਂਦੇ ਨੇ, ਯੂਟਿਊਬਰ ਨੇ, ਉਹਨਾਂ ਦੇ ਨਾਲ ਗੱਲਬਾਤ ਹੋਈ। ਉਹ ਕਹਿੰਦੇ ਵੀ ਪੰਜਾਬ ਦੇ ਸੀਆਈਡੀ ਵਾਲੇ ਇਹ ਕਹਿ ਰਹੇ ਨੇ ਵੀ ਇੱਥੇ 25,000 ਵੋਟਾਂ ਦੇ ਉੱਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤ ਰਿਹਾ। ਹੁਣ ਗੱਲ ਇਹ ਆ ਵੀ ਇਹ ਚੋਣ ਜਿਹੜੀ ਹੈਗੀ ਆ, ਕੱਲ ਮੈਂ ਸਾਰੀ ਦਿਹਾੜੀ ਦੋ ਹਲਕਿਆਂ ਦੇ ਵਿੱਚ ਘੁੰਮਿਆ। ਇਹ ਤੋਂ ਇਲਾਵਾ ਗੁਰਦੀਪ ਸਿੰਘ ਬਠਿੰਡਾ ਘੁੰਮੇ ਨੇ ਸਾਰਾ ਦਿਨ, ਬੂਟਾ ਸਿੰਘ ਰਣਸ਼ੀਂਹ ਘੁੰਮੇ ਨੇ, ਇਸੇ ਤਰ੍ਹਾਂ ਬਲਵਿੰਦਰ ਸਿੰਘ ਬਾਵਾ ਰੋਡਿਆਂ ਤੋਂ ਉਹ ਘੁੰਮਦੇ ਰਹੇ ਨੇ, ਸਰਬਜੀਤ ਸਿੰਘ ਮਲੋਆ ਆਪ ਘੁੰਮਦੇ ਰਹੇ ਨੇ। ਔਰ ਇਸੇ ਤਰ੍ਹਾਂ ਜਿਹੜਾ ਹੈਗਾ ਆਪਣੇ ਹੋਰ ਬੰਦੇ, ਡੋਡ ਹੈਗਾ, ਦਲੇਰ ਸਿੰਘ ਡੋਡ ਵੀ, ਆਗੂ ਬੰਦੇ ਬਲਜੀਤ ਸਿੰਘ ਸ਼ੇਰ ਘੁੰਮਦੇ ਰਹੇ ਨੇ, ਸਾਰੇ ਘੁੰਮਦੇ ਰਹੇ ਨੇ। ਹੁਣ ਸ਼ਾਮ ਤੱਕ ਉਤਸ਼ਾਹ ਬਣਿਆ ਰਿਹਾ। ਸਿਰਫ ਜਿਹੜੇ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਮਲੋਆ ਗੰਨਾ ਕਿਸਾਨ ਦੇ ਜਿਹੜੇ ਸੀਗੇ, ਇਹ ਜਸਵੀਰ ਸਿੰਘ ਜੀ ਨੇ, ਇਹਨਾਂ ਕਲਾਕਾਰ ਨੇ, ਤੁਸੀਂ ਦੇਖਦੇ ਇਹ ਵੀ ਬਲਜਿੰਦਰਾ ਕਾਲਜ ਘੁੰਮ ਰਹੇ ਨੇ, ਵੀ ਆਪਣੇ ਬੂਥਾਂ ਦੇ ਉੱਤੇ ਪੂਰਾ ਉਤਸ਼ਾਹ ਬਣਿਆ ਰਿਹਾ। ਇਹ ਮਸ਼ੀਨਾਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ ਮੁਤਾਬਕ ਰਾਤੀ 12 ਵਜੇ ਤੱਕ ਆ ਜਾਣੀਆਂ ਚਾਹੀਦੀਆਂ ਸੀ, ਪਰ ਨਹੀਂ ਆਈਆਂ। ਸਟਰੋਂਗ ਰੂਮ ਸੀਲ ਨਹੀਂ ਹੋਇਆ।